Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਅਮਰੀਕਾ canada ਸਰਹੱਦ ਤੇ ਗੈਰ ਦਸਤਾਵੇਜ਼ੀ ਭਾਰਤੀ ਪ੍ਰਵਾਸੀਆਂ ਦੀ ਗਿਣਤੀ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ। ਇੱਕ ਬੇਮਿਸਾਲ ਰੁਝਾਨ ਵਿੱਚ ਇਕੱਲੇ ਜੂਨ ਦੇ ਅੰਦਰ 2024 ਚ 5000 ਤੋਂ ਵੱਧ ਗੈਰ ਦਸਤਾਵੇਜ਼ੀ ਭਾਰਤੀ ਪ੍ਰਵਾਸੀ canada ਤੋਂ ਅਮਰੀਕਾ ਵਿੱਚ ਦਾਖਲ ਹੋਏ। ਇਹ ਵਾਧਾ ਪਹਿਲੀ ਵਾਰ ਹੋਇਆ ਜਦੋਂ ਅਮਰੀਕਾ ਮੈਕਸੀਕੋ ਸਰਹੱਦ ਨਾਲੋਂ ਜ਼ਿਆਦਾ ਭਾਰਤੀ ਪ੍ਰਵਾਸੀਆਂ ਨੇ ਅਮਰੀਕਾ canada ਸਰਹੱਦ ਪਾਰ ਕਰ ਲਈ ਹੈ। ਅਮਰੀਕਾ ਨੇ canada ਨਾਲ ਆਪਣੇ ਨਰਮ ਵੀਜ਼ਾ ਨੀਤੀਆਂ ਨੂੰ ਲੈ ਕੇ ਚਿੰਤਾਵਾਂ ਨੂੰ ਜ਼ਾਹਰ ਕੀਤਾ ਤੇ ਜਿਨ੍ਹਾਂ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਵਧਦੀ ਗਿਣਤੀ ਨੂੰ ਆਕਰਸ਼ਿਤ ਕੀਤਾ, ਜਿਸ ਨਾਲ ਗੈਰ ਦਸਤਾਵੇਜ਼ੀ ਕ੍ਰਾਸਿੰਗ ਦੇ ਅੰਦਰ ਵਾਧਾ ਹੋਇਆ। canada ਜਾਣ ਦੌਰਾਨ ਸ਼ਰਨ ਲੈਣ ਵਾਲੇ ਭਾਰਤੀ ਨਾਗਰਿਕਾਂ ਦੀ ਗਿਣਤੀ ਵਧਣ ਨਾਲ ਯੂਕੇ ਵੀ ਪ੍ਰਭਾਵਿਤ ਹੋਇਆ। ਜਿਵੇਂ ਜਿਵੇਂ ਇਹ ਚੁਣੌਤੀਆਂ ਵਧਦੀਆਂ ਜਾ ਰਹੀਆਂ ਨੇ, ਤਿੰਨੋਂ ਦੇਸ਼ ਆਪਣੀ ਇਮੀਗ੍ਰੇਸ਼ਨ ਨੀਤੀਆਂ ਦਾ ਮੁੜ ਮੁਲਾਂਕਣ ਕਰ ਸਕਦੇ ਨੇ। ਇਮੀਗ੍ਰੇਸ਼ਨ ਚੁਣੌਤੀਆਂ ਦੇ ਵਿੱਚ ਨਵੀਂ ਫਰੰਟਲਾਈਨ, canada ਦੀਆਂ ਵੀਜ਼ਾ ਨੀਤੀਆਂ ਜਾਂਚ ਅਧੀਨ, USA UK express ਵਧ ਰਹੀਆਂ ਚਿੰਤਾਵਾਂ, ਪ੍ਰਵਾਸ ਵਿੱਚ ਮਨੁੱਖੀ ਪਹਿਲ, ਇਮੀਗ੍ਰੇਸ਼ਨ ਨੀਤੀਆਂ ਲਈ ਪ੍ਰਭਾਵ, ਅੰਤਰਰਾਸ਼ਟਰੀ ਸਹਿਯੋਗ ਲਈ ਇੱਕ ਲਾਂਘਾ ਸਿੱਟਾ ਤੇ ਇਮੀਗ੍ਰੇਸ਼ਨ ਚੁਣੌਤੀਆਂ ਵਿੱਚ ਇੱਕ ਨਵੀਂ ਫਰੰਟਲਾਈਨ। ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਲਗਭਗ 9000 ਕਿਲੋਮੀਟਰ ਤੱਕ ਫੈਲੀ ਅਮਰੀਕਾ canada ਸਰਹੱਦ ਦੀ ਸਭ ਤੋਂ ਲੰਬੀ ਅਸੁਰੱਖਿਅਤ ਸੀਮਾ ਅਤੇ ਲੰਮੇ ਸਮੇਂ ਤੋਂ ਦੋਵੇਂ ਦੇਸ਼ਾਂ ਦੇ ਵਿਚਕਾਰ ਸ਼ਾਂਤੀਪੂਰਨ ਸਹਿ ਹੋਂਦ ਦੀ ਪ੍ਰਤੀਕ ਹੈ। ਹਾਲਾਂਕਿ ਇਹ ਹੁਣ ਇੱਕ ਨਵੀਂ ਇਮੀਗ੍ਰੇਸ਼ਨ ਚੁਣੌਤੀ ਦਾ ਫਰੰਟ ਲਾਈਨ ਬਣ ਗਿਆ। ਇੱਕ ਵਿਸ਼ਾਲ ਵਿਸਤਾਰ ਜੋ ਅਮਰੀਕਾ ਮੈਕਸੀਕੋ ਸਰਹੱਦ ਨਾਲੋਂ ਦੁੱਗਣੇ ਤੋਂ ਵੱਧ ਨੇ ਤੇ ਇੱਕ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਦੀ ਬੇਮਿਸਾਲ ਆਮਦ ਦਾ ਗਵਾਹ, ਖਾਸ ਕਰਕੇ ਭਾਰਤ ਤੋਂ। ਜੂਨ 2024 ਵਿੱਚ ਸਥਿਤੀ ਇੱਕ ਟਿਪਿੰਗ ਪੁਆਇੰਟ ਤੇ ਪਹੁੰਚ ਗਈ ਹੈ ਤੇ 5152 ਗੈਰ ਦਸਤਾਵੇਜ਼ੀ ਭਾਰਤੀ ਪ੍ਰਵਾਸੀ canada ਤੋਂ ਪੈਦਲ ਹੀ ਅਮਰੀਕਾ ਵਿੱਚ ਦਾਖਲ ਹੋਏ, ਪਿਛਲੇ ਰਿਕਾਰਡ ਨੂੰ ਜਿੱਥੇ ਤੋੜਿਆ ਗਿਆ। ਪਿਛਲੇ ਸਾਲ ਨਾਲੋਂ ਇਹ 5 ਗੁਣਾ ਵਾਧਾ ਤੇ ਇੱਕ ਵਧ ਰਹੇ ਰੁਝਾਨ ਨੂੰ ਉਜਾਗਰ ਕਰਦਾ, ਜੋ ਸਰਹੱਦ ਦੋਵੇਂ ਪਾਸੇ ਜਿੱਥੇ ਇਹਨਾਂ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ। canada ਦੀਆਂ ਵੀਜ਼ਾ ਨੀਤੀਆਂ ਜਾਂਚ ਅਧੀਨ। ਇਹ ਵਾਧਾ canada ਦੀ ਇਮੀਗ੍ਰੇਸ਼ਨ ਅਤੇ ਵੀਜ਼ਾ ਨੀਤੀਆਂ ਨਾਲ ਨੇੜਿਓਂ ਜੁੜਿਆ ਹੋਇਆ ਹੈ। ਆਪਣੀ ਆਰਥਿਕਤਾ ਨੂੰ ਹੁਲਾਰਾ ਦੇਣ ਅਤੇ ਮਜ਼ਦੂਰਾਂ ਦੀ ਘਾਟ ਨੂੰ ਹੱਲ ਕਰਨ ਦੀ ਕੋਸ਼ਿਸ਼ ਵਿੱਚ ਕੈਨੇਡੀਅਨ ਸਰਕਾਰ ਨੇ ਵਧੇਰੇ ਅੰਤਰਰਾਸ਼ਟਰੀ ਵਿਦਿਆਰਥੀ ਪ੍ਰਵਾਸੀਆਂ ਨੂੰ ਆਕਰਸ਼ਿਤ ਕਰਨ ਲਈ 2017 ਦੇ ਆਸ-ਪਾਸ ਆਪਣੇ ਵੀਜ਼ਾ ਨਿਯਮਾਂ ਦੇ ਵਿੱਚ ਢਿੱਲ ਦਿੱਤੀ। ਪ੍ਰਭਾਵ ਤੁਰੰਤ ਅਤੇ ਨਾਟਕੀ ਸੀ। 2018 ਅਤੇ 2022 ਵਿੱਚ canada ਦੇ ਅੰਦਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ 61% ਵਾਧਾ ਹੋਇਆ, ਜੋ ਕਿ 5,66,000 ਤੋਂ ਵੱਧ ਕੇ 8 ਲੱਖ ਤੱਕ ਪਹੁੰਚ ਗਿਆ। canada ਆਪਣੀ ਅਨੁਕੂਲ ਨੀਤੀਆਂ, ਮਿਆਰ ਸਿੱਖਿਆ ਪ੍ਰਣਾਲੀ ਅਤੇ ਬਹੁ ਸੱਭਿਆਚਾਰਕ ਮਾਹੌਲ ਕਾਰਨ ਪ੍ਰਵਾਸੀਆਂ ਲਈ ਇੱਕ ਆਕਰਸ਼ਣ ਦਾ ਸਥਾਨ ਬਣਿਆ ਹੋਇਆ ਹੈ।
ਹਾਲਾਂਕਿ ਗੁਆਂਢੀ ਦੇਸ਼ਾਂ ਦੁਆਰਾ ਇਸ ਪ੍ਰਵਾਹ ਵੱਲ ਧਿਆਨ ਨਹੀਂ ਦਿੱਤਾ ਗਿਆ। ਸੰਯੁਕਤ ਰਾਜ ਅਮਰੀਕਾ ਨੇ ਚਿੰਤਾ ਜ਼ਾਹਰ ਕੀਤੀ ਹੈ ਕਿ canada ਦੀਆਂ ਢਿੱਲੀਆਂ ਵੀਜ਼ਾ ਨੀਤੀਆਂ ਅਣਜਾਣੇ ਵਿੱਚ ਗੈਰ ਦਸਤਾਵੇਜ਼ੀ ਰਹਿਤ ਪ੍ਰਵਾਸੀਆਂ ਦੀ ਅਮਰੀਕਾ ਵਿੱਚ ਆਵਾਜਾਈ ਨੂੰ ਆਸਾਨ ਬਣਾ ਸਕਦੀਆਂ ਨੇ। ਯੂਕੇ USA express entry ਵਿੱਚ ਜਿੱਥੇ ਚਿੰਤਾਵਾਂ ਹੁਣ ਵੱਧ ਰਹੀਆਂ ਨੇ, ਵੱਧਦੀ ਗਿਣਤੀ ਦਾ ਜਵਾਬ ਵਾਸ਼ਿੰਗਟਨ ਆਟਵਾ ਨੂੰ ਚੇਤਾਵਨੀ ਦਿੱਤੀ ਗਈ ਹੈ। canada ਨੂੰ ਆਪਣੀਆਂ ਵੀਜ਼ਾ ਸਕਰੀਨਿੰਗ ਪ੍ਰਕਿਰਿਆ ਨੂੰ ਸਖਤ ਕਰਨ ਦੀ ਅਪੀਲ ਵੀ ਕੀਤੀ ਗਈ ਹੈ। USA ਅਧਿਕਾਰੀ ਖਾਸ ਤੌਰ ਤੇ ਚਿੰਤਤ ਨੇ ਕਿ ਵਿਅਕਤੀ ਗੈਰ ਕਾਨੂੰਨੀ ਢੰਗ ਦੇ ਨਾਲ ਸੰਯੁਕਤ ਰਾਜ ਅਮਰੀਕਾ ਵਿੱਚ ਦਾਖਲ ਹੋਣ ਲਈ ਇੱਕ ਗੇਟਵੇ ਵਜੋਂ canada ਦੀ ਇਮੀਗ੍ਰੇਸ਼ਨ ਪ੍ਰਣਾਲੀ ਦਾ ਸ਼ੋਸ਼ਣ ਕਰ ਰਹੇ ਨੇ। ਇਸੇ ਤਰ੍ਹਾਂ ਯੂਨਾਈਟਿਡ ਕਿੰਗਡਮ ਨੇ ਇਸ ਰੁਝਾਨ ਦਾ ਨੋਟਿਸ ਲਿਆ। ਯੂਕੇ ਨੇ ਸੁਝਾਅ ਦਿੱਤਾ ਕਿ canada ਜਾਣ ਵਾਲੇ ਸਾਰੇ ਭਾਰਤੀ ਨਾਗਰਿਕਾਂ ਨੂੰ ਦੇਸ਼ ਵਿੱਚ ਰੁਕਣ ਲਈ ਟ੍ਰਾਂਜ਼ਿਟ ਵੀਜ਼ਾ ਪ੍ਰਾਪਤ ਕਰਨ ਦੀ ਲੋੜ ਹੋਣੀ ਚਾਹੀਦੀ ਹੈ। ਇਹ ਸਿਰਫ ਯੂਕੇ ਵਿੱਚ ਭਾਰਤੀ ਨਾਗਰਿਕਾਂ ਦੁਆਰਾ ਸ਼ਰਨ ਦਾ ਦਾਅਵੇ ਵਿੱਚ ਇੱਕ ਮਹੱਤਵਪੂਰਨ ਵਾਧੇ ਤੋਂ ਬਾਅਦ ਆਈ ਹੈ। canada ਵਿੱਚ ਆਵਾਜਾਈ ਦੇ ਦੌਰਾਨ 2022 ਦੇ ਵਿੱਚ ਯੂਕੇ ਦੇ ਅੰਦਰ ਸ਼ਰਨ ਮੰਗਣ ਵਾਲੇ ਭਾਰਤੀ ਨਾਗਰਿਕਾਂ ਦੀ ਗਿਣਤੀ ਵਿੱਚ 136% ਵਾਧਾ ਹੋਇਆ ਪਿਛਲੇ ਸਾਲ ਦੇ ਮੁਕਾਬਲੇ ਦੇ ਪੋਰਟ 'ਚ। 2023 ਤੱਕ ਇਹ ਗਿਣਤੀ ਹੋਰ ਵੱਧ ਸਕਦੀ ਸੀ ਤੇ 1319 ਭਾਰਤੀ ਨਾਗਰਿਕਾਂ ਨੇ ਸ਼ਰਨ ਮੰਗੀ, ਜਿਨ੍ਹਾਂ ਵਿੱਚੋਂ ਬਹੁਤ ਸਾਰੇ canada ਜਾਣ ਵਾਲੇ ਆਵਾਜਾਈ ਸਾਧਨ ਸਨ, ਆਵਾਜਾਈ ਯਾਤਰੀ ਸਨ। ਤੇ ਯੂਕੇ ਸਰਕਾਰ ਇਸ ਨੂੰ ਇੱਕ ਅਹਿਮ ਮੁੱਦੇ ਵਜੋਂ ਦੇਖਦੀ ਹੈ, ਜਿਸ ਨੂੰ ਸ਼ਰਨ ਰੋਕਣ ਦੇ ਉਦੇਸ਼ ਲਈ ਟ੍ਰਾਂਜ਼ਿਟ ਰੂਟਾਂ ਦੀ ਦੁਰਵਰਤੋਂ ਨੂੰ ਰੋਕਣ ਲਈ ਤੁਰੰਤ ਵਿੱਚ ਧਿਆਨ ਦੇਣ ਦੀ ਜ਼ਰੂਰਤ ਹੈ। 5000 ਤੋਂ ਵੱਧ ਗੈਰ ਦਸਤਾਵੇਜ਼ੀ ਭਾਰਤੀ ਪ੍ਰਵਾਸੀ canada ਤੋਂ ਅਮਰੀਕਾ ਗਏ ਅਤੇ ਜੂਨ 2024 ਦੇ ਅੰਦਰ ਇਹ ਰਿਕਾਰਡ ਕੀਤਾ ਗਿਆ। ਪਹਿਲੀ ਵਾਰ ਜ਼ਿਆਦਾਤਰ ਭਾਰਤੀ ਪ੍ਰਵਾਸੀ ਅਮਰੀਕਾ ਵਿੱਚ ਦਾਖਲ ਹੋਏ। ਮੈਕਸੀਕੋ ਨਾਲੋਂ canada ਦੀ ਸਰਹੱਦ ਰਾਹੀਂ ਅਮਰੀਕਾ ਦੇ ਵਿੱਚ ਦਾਖਲਾ ਲਿੱਤਾ ਗਿਆ। canada ਦੀਆਂ ਵੀਜ਼ਾ ਨੀਤੀਆਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵਾਧੇ ਨੂੰ ਆਕਰਸ਼ਿਤ ਕਰਦੀਆਂ ਨੇ। ਅਮਰੀਕਾ ਤੋਂ ਜਾਂਚ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਯੂਕੇ ਦੇ ਹਾਲਾਤ ਤਿੰਨੋਂ ਦੇਸ਼ਾਂ ਨੂੰ ਆਪਣੀ ਇਮੀਗ੍ਰੇਸ਼ਨ ਰਣਨੀਤੀਆਂ ਤੇ ਮੁੜ ਵਿਚਾਰ ਕਰਨ ਲਈ ਮਜਬੂਰ ਕਰ ਰਹੀਆਂ ਨੇ। ਮਾਈਗ੍ਰੇਸ਼ਨ ਦਾ ਮਨੁੱਖੀ ਪਹਿਲੂ। ਆਂਕੜਿਆਂ ਦੇ ਪਿਛਲੇ ਬਿਹਤਰ ਮੌਕਿਆਂ ਦੀ ਭਾਲ ਵਿੱਚ ਹਜ਼ਾਰਾਂ ਲੋਕਾਂ ਨੇ ਨਿੱਜੀ ਕਹਾਣੀਆਂ ਬਣਾਈਆਂ। ਇਹਨਾਂ ਪ੍ਰਵਾਸੀਆਂ ਵਿੱਚ ਬਹੁਤ ਸਾਰੇ ਵਿਦਿਆਰਥੀ ਜਾਂ ਕਾਮੇ ਨੇ ਜੋ ਸ਼ੁਰੂ ਵਿੱਚ ਕਾਨੂੰਨੀ ਤੌਰ ਤੇ canada ਵਿੱਚ ਦਾਖਲ ਹੋਏ, ਪਰ ਬਾਅਦ ਵਿੱਚ ਅਮਰੀਕਾ ਦੇ ਅੰਦਰ ਦਾਖਲ ਹੋਣ ਦੀ ਚੋਣ ਕੀਤੀ। USA ਵਿੱਚ ਰੁਜ਼ਗਾਰ ਦੇ ਮੌਕੇ, ਪਰਿਵਾਰਕ ਕਨੈਕਸ਼ਨ ਜਾਂ ਫਿਰ ਸਾਂਝੇ ਸਮਝੇ ਜਾਂਦੇ ਫਾਇਦਿਆਂ ਸਮੇਤ ਵੱਖ-ਵੱਖ ਕਾਰਕਾਂ ਕਰਕੇ ਇਮੀਗ੍ਰੇਸ਼ਨ ਸਿਸਟਮ ਉੱਤਰੀ ਸਰਹੱਦ ਪਾਰ ਕਰਨ ਦੀ ਯਾਤਰਾ ਜੋਖਮਾਂ ਨਾਲ ਭਰੀ ਹੋਈ ਹੈ। ਪ੍ਰਵਾਸੀ ਅਕਸਰ ਦੂਰ ਦੁਰਾਡੇ ਅਤੇ ਕਠੋਰ ਇਲਾਕਿਆਂ ਨੂੰ ਪਾਰ ਕਰਦੇ ਨੇ, ਕੁਦਰਤੀ ਰੁਕਾਵਟਾਂ ਦਾ ਸਾਹਮਣਾ ਕਰਦੇ ਨੇ।
ਅਤੇ ਲੇਖਕ ਸਰਹੱਦਾਂ ਦੁਆਰਾ ਡਰ ਦੀ ਸੰਭਾਵਨਾ ਦਾ ਵੀ ਕਿਤੇ ਨਾ ਕਿਤੇ ਜ਼ਿਆਦਾ ਸਾਹਮਣਾ ਕਰਦੇ ਨੇ। ਕ੍ਰਾਸਿੰਗ ਦੀ ਵੱਧਦੀ ਗਿਣਤੀ ਇਹਨਾਂ ਵਿਅਕਤੀਆਂ ਦੀ ਸੁਰੱਖਿਆ ਅਤੇ ਤੰਦਰੁਸਤੀ ਬਾਰੇ ਵੀ ਮਾਨਵਵਾਦੀ ਚਿੰਤਾਵਾਂ ਪੈਦਾ ਕਰਦੀ ਹੈ। ਇਮੀਗ੍ਰੇਸ਼ਨ ਨੀਤੀਆਂ ਲਈ ਪ੍ਰਭਾਵ। ਗੈਰ ਦਸਤਾਵੇਜ਼ੀ ਕ੍ਰਾਸਿੰਗ ਵਿੱਚ ਵਾਧਾ ਯੂਐਸ, canada ਅਤੇ ਯੂਕੇ ਉਹਨਾਂ ਦੀਆਂ ਇਮੀਗ੍ਰੇਸ਼ਨ ਅਤੇ ਬਾਰਡਰ ਕੰਟਰੋਲ ਨੀਤੀਆਂ ਦਾ ਮੁੜ ਮੁਲਾਂਕਣ ਕਰਨ ਦੇ ਲਈ ਸੰਯੁਕਤ ਰਾਜ ਲਈ ਮੈਕਸੀਕੋ ਦੇ ਨਾਲ ਦੱਖਣੀ ਸਰਹੱਦ ਦੇ ਮੁਕਾਬਲੇ ਉੱਤਰੀ ਸਰਹੱਦ ਇਤਿਹਾਸਕ ਤੌਰ ਤੇ ਘੱਟ ਫੋਕਸ ਰਹੀ ਹੈ। ਹਾਲਾਂਕਿ ਹਾਲੀਆ ਰੁਝਾਨ ਵਧੇ ਹੋਏ ਸਰੋਤ ਅਤੇ ਧਿਆਨ ਦੀ ਜਿੱਥੇ ਲੋੜ ਦੇ ਸੁਝਾਅ ਵੀ ਦਿੰਦੇ ਨੇ। canada ਨੂੰ ਇਹ ਯਕੀਨੀ ਬਣਾਉਣ ਲਈ ਜ਼ਿੰਮੇਵਾਰੀ ਦੇ ਨਾਲ ਆਪਣੇ ਆਰਥਿਕ ਟੀਚਿਆਂ ਨੂੰ ਸੰਤੁਲਿਤ ਕਰਨ ਦੀ ਚੁਣੌਤੀ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਉਸ ਦੀਆਂ ਇਮੀਗ੍ਰੇਸ਼ਨ ਨੀਤੀਆਂ ਦਾ ਸ਼ੋਸ਼ਣ ਨਾ ਕੀਤਾ ਜਾਵੇ। ਵੀਜ਼ਾ ਸਕਰੀਨਿੰਗ ਨੂੰ ਖਤਮ ਕਰਨਾ ਅਤੇ ਅੰਤਰਰਾਸ਼ਟਰੀ ਭਾਈਵਾਲਾਂ ਦੇ ਨਾਲ ਸਹਿਯੋਗ ਕਰਨਾ ਇਸ ਮੁੱਦੇ ਨੂੰ ਹੱਲ ਕਰਨ ਲਈ ਜ਼ਰੂਰੀ ਕਦਮ ਬਣਾ ਰਿਹਾ। ਯੂਕੇ ਦੀਆਂ ਚਿੰਤਾਵਾਂ ਗਲੋਬਲ ਮਾਈਗ੍ਰੇਸ਼ਨ ਪੈਟਰਨਾਂ ਅਤੇ ਇੱਕ ਦੇਸ਼ ਦੀ ਇਮੀਗ੍ਰੇਸ਼ਨ ਨੀਤੀਆਂ ਦੇ ਅੰਤਰਰਾਸ਼ਟਰੀ ਪ੍ਰਭਾਵਾਂ ਨੂੰ ਉਜਾਗਰ ਕਰਦੀਆਂ ਨੇ। canada ਜਾਣ ਵਾਲੇ ਯਾਤਰੀਆਂ ਲਈ ਟ੍ਰਾਂਜ਼ਿਟ ਵੀਜ਼ਾ ਲਾਗੂ ਕਰਨ ਤੇ ਵਿਚਾਰ ਕਰਕੇ ਯੂਕੇ ਲੇਓਵਰ ਦੌਰਾਨ ਸ਼ਰਨ ਦੇ ਦਾਅਵਿਆਂ ਦੇ ਅਣਇੱਛਤ ਨਤੀਜਿਆਂ ਨੂੰ ਰੋਕਣ ਦਾ ਉਦੇਸ਼ ਹੈ। ਅੰਤਰਰਾਸ਼ਟਰੀ ਸਹਿਯੋਗ ਲਈ ਇੱਕ ਲਾਂਘਾ। ਜਿਵੇਂ ਕਿ ਸਥਿਤੀਆਂ ਵਿਕਸਿਤ ਹੁੰਦੀਆਂ ਨੇ, ਇਹ ਇੱਕ ਦੂਜੇ ਨਾਲ ਜੁੜੇ ਸੰਸਾਰ ਵਿੱਚ ਗਲੋਬਲ ਮਾਈਗ੍ਰੇਸ਼ਨ ਦੀ ਗੁੰਝਲਤਾ ਨੂੰ ਰੇਖਾਂਕਿਤ ਕਰਦੀਆਂ ਨੇ। ਤਿੰਨੇ ਦੇਸ਼ ਆਪੋ ਆਪਣੇ ਇੱਕ ਚੌਰਾਹੇ ਨੂੰ ਪਾਉਂਦੇ, ਜਿੱਥੇ ਇੱਕ ਸਪਾਟ ਕਾਰਵਾਈ ਕਾਫੀ ਨਹੀਂ ਹੋ ਸਕਦੀ। ਮਨੁੱਖੀ ਅਧਿਕਾਰਾਂ ਤੇ ਮਾਨਵਵਾਦੀ ਵਿਚਾਰਾਂ ਦਾ ਆਦਰ ਕਰਦੇ ਹੋਏ ਇਮੀਗ੍ਰੇਸ਼ਨ ਦੇ ਪ੍ਰਵਾਹ ਦਾ ਪ੍ਰਬੰਧਨ ਕਰਨ ਲਈ ਪ੍ਰਭਾਵਸ਼ਾਲੀ ਨੀਤੀਆਂ ਵਿਕਸਿਤ ਕਰਨ ਵਿੱਚ ਸਹਿਯੋਗ ਕਰਨ ਅਤੇ ਅੰਤਰਰਾਸ਼ਟਰੀ ਸਹਿਯੋਗ ਮੁੱਖ ਹੋ ਸਕਦੇ ਨੇ। ਇਹ ਵਾਧਾ ਸਿਆਸੀ ਤੌਰ ਤੇ ਸੰਵੇਦਨਸ਼ੀਲ ਸਮੇਂ ਤੇ ਵੀ ਆਉਂਦਾ, ਖਾਸ ਤੌਰ ਤੇ ਸੰਯੁਕਤ ਰਾਜ ਦੇ ਲਈ, ਜੋ ਇੱਕ ਮਹੱਤਵਪੂਰਨ ਚੋਣ ਸਾਲ ਨੇੜੇ ਆ ਰਿਹਾ। ਇਮੀਗ੍ਰੇਸ਼ਨ ਇੱਕ ਗਰਮ ਬਟਨ ਮੁੱਦਾ ਬਣਿਆ ਹੋਇਆ ਅਤੇ ਉੱਤਰੀ ਸਰਹੱਦਾਂ ਤੇ ਵਿਕਾਸ ਰਾਸ਼ਟਰੀ ਭਾਸ਼ਣ ਵਿੱਚ ਇੱਕ ਹੋਰ ਪਰਤ ਜੋੜਦਾ। ਸਿੱਟੇ ਦੀ ਗੱਲ ਕੀਤੀ ਜਾਵੇ ਤਾਂ ਇਸ ਵਿੱਚ ਅਮਰੀਕਾ canada ਸਰਹੱਦ ਪਾਰ ਕਰਨ ਵਾਲੇ ਗੈਰ ਦਸਤਾਵੇਜ਼ੀ ਭਾਰਤੀ ਪ੍ਰਵਾਸੀਆਂ ਵਿੱਚ ਅਚਾਨਕ ਵਾਧਾ ਇੱਕ ਬਹੁਪੱਖੀ ਮੁੱਦਾ, ਜੋ ਅੰਤਰਰਾਸ਼ਟਰੀ ਨੀਤੀਆਂ ਤੇ ਪ੍ਰਵਾਸ ਰੁਝਾਨਾਂ ਦੇ ਆਪਸ ਵਿੱਚ ਜੁੜੇ ਹੋਣ ਨੂੰ ਉਜਾਗਰ ਕਰਦਾ ਹੈ। ਇਹ ਇੱਕ ਸੂਖਮ ਪਹੁੰਚ ਦੀ ਮੰਗ ਕਰਦਾ, ਜੋ ਆਰਥਿਕ ਲੋੜਾਂ, ਸੁਰੱਖਿਆ ਚਿੰਤਾਵਾਂ ਤੇ ਮਾਨਵਵਾਦੀ ਜ਼ਿੰਮੇਵਾਰੀਆਂ ਦੇ ਵਿਚਕਾਰ ਕਰਦਾ ਹੈ।
ਅਮਰੀਕਾ ਤੇ canada ਦੋਵਾਂ ਨੂੰ ਵਾਧੇ ਦੇ ਮੂਲ ਕਾਰਨਾਂ ਦਾ ਹੱਲ ਕਰਨ ਦੇ ਅਤੇ ਅਜਿਹੇ ਉਪਾਅ ਲਾਗੂ ਕਰਨ ਦੇ ਨੇੜਿਓਂ ਕੰਮ ਕਰਨ ਦੀ ਜ਼ਰੂਰਤ ਹੋਵੇਗੀ ਜੋ ਖੁੱਲ੍ਹੇਪਣ ਤੇ ਸਹਿਯੋਗ ਦੀ ਕਦਰਾਂ ਕੀਮਤਾਂ ਦੇ ਨਾਲ ਸਮਝੌਤਾ ਕੀਤੇ ਬਿਨਾਂ ਆਪਣੀ ਸਰਹੱਦਾਂ ਦੀ ਅਖੰਡਤਾ ਨੂੰ ਯਕੀਨੀ ਬਣਾਉਂਦੇ ਤੇ ਜਿਨ੍ਹਾਂ ਨੇ ਲੰਮੇ ਸਮੇਂ ਤੋਂ ਉਹਨਾਂ ਦੇ ਰਿਸ਼ਤਿਆਂ ਨੂੰ ਪਰਿਭਾਸ਼ਿਤ ਕੀਤਾ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।